ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਗੁਰੂ ਤੇਗ ਬਹਾਦਰ ਦੇ ਚਰਨਾਂ ਦੇ ਵਿੱਚ ਸੀਸ ਝੁਕਾ ਕੇ ਪੰਜਾਬ ਸਰਕਾਰ ਔਰ ਦੇਸ਼ ਦੀ ਸਰਕਾਰ ਔਰ ਪੂਰੇ ਵਿਸ਼ਵ ਦੇ ਅੰਦਰ ਜੋ ਗੁਰੂ ਤੇਗ ਬਹਾਦਰ ਦੀ ਕੁਰਬਾਨੀ ਆ, ਪੂਰੇ ਸੰਸਾਰ ਦੇ ਅੰਦਰ ਤੁਹਾਨੂੰ ਐਸੀ ਕੁਰਬਾਨੀ ਨਹੀਂ ਦੇਖਣ ਨੂੰ ਮਿਲੂਗੀ। ਔਰ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਹਿੰਦ ਦੀ ਚਾਦਰ ਬਣ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਆਪਣੀ ਕੁਰਬਾਨੀ ਦੇ ਕੇ ਜ਼ੁਲਮ ਦਾ ਖਾਤਮਾ ਕੀਤਾ, ਤੇ ਤਾਂ ਅਸੀਂ ਅੱਜ ਲੋਕ ਜਿਹੜਾ ਇਹ ਨਿੱਘ ਮਾਣ ਰਹੇ ਹਾਂ, ਗੁਰੂ ਤੇਗ ਬਹਾਦਰ ਮਹਾਰਾਜ ਚਰਨਾਂ ਦੇ ਵਿੱਚ ਸੀਸ ਝੁਕਾ ਕੇ ਉਹ ਤੋਂ ਆਸ਼ੀਰਵਾਦ ਲੈ ਰਹੇ ਹਾਂ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਕੁਰਬਾਨੀ ਜਿਹੜੀ ਆ, ਉਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸਾਡੀਆਂ ਨੂੰ ਉਹਦੇ ਪ੍ਰਤੀ ਜਾਗਰਤੀ ਕਰਨਾ ਔਰ ਉਹਨਾਂ ਨੂੰ ਦੱਸਣਾ ਵੀ ਆਪਣੇ ਗੁਰੂ ਮਹਾਰਾਜ ਨੇ ਕਿੰਨਾ ਕਿੰਨਾ ਬਲੀਦਾਨ ਦੇ ਕੇ ਆਪਾਂ ਨੂੰ ਜਿਹੜੇ ਅੱਜ ਦੇ ਦਿਹਾੜੇ ਆਪਾਂ ਦੇਖ ਰਹੇ ਹਾਂ, ਇਹ ਸਭ ਉਸ ਸੱਚੇ ਪਾਤਸ਼ਾਹ ਦੀ ਕਿਰਪਾ ਔਰ ਸਦਾ ਹੀ ਰਹਿਮਤ ਉਹਦੀ ਆ, ਕਿਉਂਕਿ ਉਹਦੇ ਬਿਨਾਂ ਪੱਤਾ ਨਹੀਂ ਹਿੱਲਿਆ ਅਜੇ ਤੱਕ। ਔਰ ਉਹ ਸੱਚੇ ਪਾਤਸ਼ਾਹ ਕਿਰਪਾ ਰੱਖੇ। ਪੰਜਾਬ ਸਰਕਾਰ ਨੇ ਜੋ ਐਡਾ ਵੱਡਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਜੋ ਐਡਾ ਵੱਡਾ ਬੀੜਾ, ਜੋ ਅੱਜ ਤੱਕ ਕਈ ਸਰਕਾਰਾਂ ਆਈਆਂ, ਕਈ ਗਈਆਂ, ਪਰ ਕਿਸੇ ਨੇ ਐਸੀ ਕੰਮ ਨੂੰ ਅੱਗੇ ਨਹੀਂ ਕੀਤਾ ਕਿ ਆਉਣ ਵਾਲੇ ਸਾਡੇ ਜੋ ਭਵਿੱਖ ਆ ਉਹਨਾਂ ਨੂੰ ਜਾਗਰਤੀ ਹੋਵੇ। ਇਹਦੇ ਨਾਲ ਸਾਡੇ ਬੱਚਿਆਂ ਨੂੰ ਆਉਣ ਵਾਲਾ ਭਵਿੱਖ ਜੋ ਆ, ਗੁਰੂ ਤੇਗ ਬਹਾਦਰ ਦੇ ਚਰਨਾਂ ਦੇ ਵਿੱਚ ਸੀਸ ਝੁਕਾ ਕੇ ਉੱਥੋਂ ਆਸ਼ੀਰਵਾਦ ਲੈ ਕੇ ਪੰਜਾਬ ਔਰ ਆਪਣੇ ਸ਼ਹਿਰ ਔਰ ਆਪਣੇ ਦੇਸ਼ ਦੀ ਜੋ ਸੇਵਾ ਕਰਨਗੇ।
ਸਰ, ਵੱਖ-ਵੱਖ ਉਪਰਾਲੇ ਜਿਹੜੇ ਕੀਤੇ ਗਏ ਨੇ, ਜਿਸ ਤਰ੍ਹਾਂ ਕਿ ਲਾਈਟ ਐਂਡ ਸਾਊਂਡ ਸ਼ੋਅ ਕੀਤੇ ਗਏ ਨੇ, ਹੁਣ ਨਗਰ ਕੀਰਤਨ ਦਾ ਆਰੰਭ ਆ ਤੇ ਹੋਰ ਵੀ ਜਿਹੜੇ ਉਪਰਾਲੇ।
ਦੇਖੋ, ਜਿੰਨਾ ਕਰ ਲਾਂਗੇ ਓਨਾ ਹੀ ਫਲ ਪਾ ਲਾਂਗੇ। ਗੁਰੂ ਤੇਗ ਬਹਾਦਰ ਮਹਾਰਾਜ ਨੇ ਜਿੰਨਾ ਕੁਰਬਾਨੀ ਦਾ ਆਪਣੀ ਦਾ ਦਿਖਾ ਕੇ ਜੋ ਕੀਤਾ ਵਾ, ਉਹਨੂੰ ਜਿੰਨਾ ਅਸੀਂ ਉਹਦੇ ਚਰਨਾਂ ਦੇ ਵਿੱਚ ਸੀਸ ਝੁਕਾਵਾਂਗੇ ਓਨਾ ਹੀ ਫਲਾਂਗੇ ਫੁੱਲਾਂਗੇ, ਕਿਉਂਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਤਾਂ ਹੀ ਬਣੀ ਜਦੋਂ ਜ਼ੁਲਮ ਦਾ ਖਾਤਮਾ ਕੀਤਾ ਔਰ ਹਰ ਬੰਦੇ ਨੂੰ ਜਿਹੜਾ ਅਨਸੇਫ ਸੀਗਾ ਉਹਨੂੰ ਸੇਫ ਕਰਕੇ ਉਹਨੂੰ ਆਪਣੇ ਆਪਣੇ ਧਰਮਾਂ ਨੂੰ ਗੁਰੂ ਤੇਗ ਬਹਾਦਰ ਨੇ ਇਹ ਦਿਖਾਇਆ ਵੀ ਆਪਣੇ ਆਪਣੇ ਧਰਮਾਂ ਨੂੰ ਮੰਨੋ, ਪਰ ਕਿਸੇ ਨੂੰ ਧਰਮ ਦੇ ਪ੍ਰਤੀ ਜ਼ਬਰਦਸਤੀ ਨਹੀਂ ਕਰਨ ਦਿੱਤੀ ਜਾਊਗੀ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਅੱਜ ਉਹਦੇ ਚਰਨਾਂ ਦੇ ਵਿੱਚ ਅਸੀਂ ਸਾਰੇ ਪੰਜਾਬ ਸਰਕਾਰ ਦਾ ਔਰ ਪੂਰੇ ਪੰਜਾਬੀ, ਪੰਜਾਬ ਦਾ ਬੱਚਾ ਬੱਚਾ, ਦੇਸ਼ ਦਾ ਬੱਚਾ ਬੱਚਾ ਗੁਰੂ ਤੇਗ ਬਹਾਦਰ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਰਿਹਾ ਆਪਣੀ, ਉਹ ਤੋਂ ਆਸ਼ੀਰਵਾਦ ਲੈ ਰਿਹਾ ਵਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।